ਉਹ ਮੈਂ ਬੁੱਤ ਤੋੜੇ ਚੱਲੀ ਕੁਲਸ ਦੀ ਮਾਰ ਦੱਸੋ ਸਾਡੇ ਪਿੱਛੇ ਆ ਕੀ ਜਾਥੇ ਦਾ ਚਾਲੇ ਪਾਸੇ ਕਿਹੜਾ ਰਤਾ ਜੰਗਲਾਂ ਚ ਕਟੀਆਂ ਦੱਸੋ ਇੱਥੇ ਆ ਕੇ ਸਾਡੀ ਕਿਨੇ ਲਈ ਆਸ ਪੱਗ ਜਿੰਨਾਂ ਨੇ ਸਿਲਾਈ ਉਹਨਾਂ ਕੋਲੋਂ ਬਨਵਾਈ ਗੈਰ ਪਰਵਹੜਾ ਕਿਸਾ ਬੋਲ ਤਾਂ ਨਹੀਂ ਗਏ ਜੇ ਵਿੱਚ ਦੇ ਜਮੀਰਾਂ ਨਾ ਹੋਣਾ ਸੀ ਵਿਰੋਧ ਅਸੀਂ ਚੱਲੇ ਸੱਚੇ ਰਾਹ ਤੇ ਸਾਡੇ ਮੁੱਲ ਤਾਂ ਨਹੀਂ ਪਏ ਦੇ ਵਿੱਚ ਦੇ ਜਮੀਰਾ ਨਾ ਹੋਣਾ ਸੀ ਪਰੋਦ ਚੱਲੇ ਸਕੇ ਰੱਦ ਸਾਡੇ ਮੁੱਲ ਤਾਂ ਨਹੀਂ ਪਏ ਚੱਲੇ ਸਕੇ ਰੱਦ ਸਾਡੇ ਮੁੱਲ ਤਾਂ ਨਹੀਂ ਪਏ ਕਿਨੇ ਕਬਜੇ ਛਡਾਏ ਪੇਣਾ ਕਿੰਨੀਆਂ ਵਸਾਈਆਂ ਕਈ ਏਜੰਸੀਆਂ ਤੇ ਸਾਡੇ ਪਿੱਛੇ ਆਪਣੀਆਂ ਲਾਈਆਂ ਅੰਦਾਜ਼ ਕੀਤੀ ਗੁਰੂ ਅੱਗੇ ਸ਼ੱਕ ਤੁਰਿਆਂ ਮੈਂ ਦੇਖਦੀ ਸਿੱਖ ਕੌਮ ਜਿਉਂਦੀ ਲੈ ਕੇ ਬਦਲਾ ਦਿਖਾਉਗੀ ਨਾਲੇ ਪਰਵਾਰ ਹੱਥ ਦੇ ਕੇ ਆਇਆ ਹੱਥ ਤੇਜ ਸੀ ਸਾਡਾ ਸਿੰਘ ਰਣ ਜੀਤ ਯਾਰੋ ਹਣੇ ਤੱਕ ਕੀ ਤੁਹਾਰੇ ਆ ਸਕੰਦਰਾ ਅੰਤ ਕਰ ਲਵੇ ਕਮੇਰ ਮਾਫੀ ਮੰਗੂ ਸਭ ਤੋਂ ਨਾਲੇ ਪੰਥ ਕੋਲੋਂ ਮੰਗੂ ਨਾਲੇ ਮੰਗੂ ਉਸ ਰੱਬ ਤੋਂ ਨਾਲੇ ਪੰਥ ਕੋਲੋਂ ਮੰਗੂ ਨਾਲੇ ਮੰਗੂ ਉਸ ਰੱਬ ਤੋਂ ਬਾਈ ਜੀ ਦੇ ਸੰਪਰਦਾਵਾਂ ਕਹਿੰਦੀਆਂ ਮੇਰੋਂ ਗਲਤ ਆ ਫਿਰ ਅਕਾਲ ਤਖਤ ਸਾਹਿਬ 100 ਸਾਲ ਤੋਂ ਵੱਧ ਦਾ ਗੁਲਾਮ ਉਹਨੂੰ ਇਸ ਚੀਫੀ ਸੀ ਤੋਂ ਛੁਡਾ ਕੇ ਦੁਬਾਰਾ ਪੰਥ ਪਾਤਸ਼ਾਹ ਜੀ ਬਰਾਜਮਾਨ ਹੋਣ ਇੱਕ ਨਿਸ਼ਾਨ ਸਾਹਿਬ ਥੱਲੇ ਸਾਰੀਆਂ ਸੰਪਰਦਾਵਾਂ ਨੂੰ ਇਕੱਠੇ ਕਰਨ ਖਾਲਸੇ ਨੂੰ ਹੁਕਮ ਕਰਨ ਵੀ ਜਿਹੜੀਆਂ ਹੁਣ ਤੱਕ ਬੇਅਦਬੀਆਂ ਹੋਈਆਂ ਹੁਣ ਤੱਕ ਧੀਆਂ ਦੇ ਬਲਾਤਕਾਰ ਹੋਇਆ ਹੁਣ ਤੱਕ ਨਸ਼ੇ ਵੇਚਣ ਵਾਲਿਆਂ ਨੇ ਜਿਹੜੇ ਨੌਜਵਾਨਾਂ ਦਾ ਕਾਣ ਕੀਤਾ ਉਹਨਾਂ ਦਾ ਖਾਲਸਾ ਸੋਧਾ ਲਾਊਗਾ ਤੇ ਸਾਡਾ ਸਾਡਾ ਸਾਥ ਦੇਣ ਸੰਪਰਦਾਵਾਂ ਪਿੱਛੋਂ ਤੇ ਬੰਦੀ ਸਿੰਘ ਜਿਨ੍ਹਾਂ ਦੀ ਸਜ਼ਾ ਪੂਰੀ ਹੋਈ ਹੈ ਉਹਨਾਂ ਨੂੰ ਛਡਾਉਣ ਦਾ ਯਤਨ ਕਰਨ ਤੇ ਅਮਰਤਪਾਲ ਸਿੰਘ ਮੈਰੋ ਅਕਾਲ ਤਖਸਾਲ ਸਾਹਿਬ ਆ ਕੇ ਸਾਰੀਆਂ ਸੰਪਰਦਾਵਾਂ ਦੇ ਮੁਖੀਆਂ ਦੇ ਖਿੜੇ ਮੱਥੇ ਹੋ ਕੇ ਮਾਫੀ ਮੰਗੂਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ